ਚੁਤਾਲੀ ਹਜ਼ਾਰ ਛੇ ਸੌ ਛਿਆਹਠ ਤੋਂ ਉੱਪਰ ਨੌਕਰੀਆਂ ਸਰਕਾਰੀ ਵੱਖ-ਵੱਖ ਵਿਭਾਗਾਂ ਦੀਆਂ ਦੇ ਚੁੱਕੇ ਹਾਂ। ਹੁਣ ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨੌਕਰੀਆਂ ਤਿਆਰ ਨੇ। ਕਈ ਵਾਰੀ ਬੱਚੇ ਬੋਲਣ ਲੱਗ ਜਾਂਦੇ ਆ ਅੱਗੇ ਕਿ ਮੈਂ ਅਸੀਂ ਕੁਝ ਦੱਸਣਾ ਜੀ, ਇਹ ਨੌਕਰੀ ਕਿਵੇਂ ਮਿਲੀ ਹੈ, ਰੋਣ ਲੱਗ ਜਾਂਦੇ ਆ। ਕਈ ਕਹਿੰਦੇ ਅਸੀਂ ਆਈਲੈਟਸ ਕਰ ਲਈ ਸੀ, ਬਾਹਰ ਜਾਣ ਦੀ ਤਿਆਰੀ ਸੀ, ਪਰ ਪਿਤਾ ਜੀ ਕਹਿੰਦੇ ਇੱਕ ਮੌਕਾ ਹੋਰ ਦੇਖ ਲਾ, ਇੱਥੇ ਨੌਕਰੀਆਂ ਮਿਲਣ ਲੱਗ ਗਈਆਂ ਹੁਣ। ਕੋਈ ਕਹਿੰਦਾ ਮੈਂ ਪੰਦਰਾਂ ਸਾਲ ਤੋਂ ਟਰਾਈ ਕਰ ਰਿਹਾ ਸੀ, ਗੱਲ ਨਹੀਂ ਬਣੀ, ਮੇਰੇ ਕੋਲ ਪੈਸੇ ਨਹੀਂ ਸੀ, ਮੇਰੇ ਕੋਲ ਸਿਫਾਰਿਸ਼ ਨਹੀਂ ਸੀ, ਮੈਥੋਂ ਘੱਟ ਨੰਬਰਾਂ ਵਾਲੇ ਨੌਕਰੀ ਲੈ ਜਾਂਦੇ ਸੀ। ਪਰ ਐਤਕੀ ਇਦਾਂ ਨਹੀਂ ਹੋਇਆ। ਐਤਕੀ ਜੋ ਸਿਲੇਬਸ ਆਇਆ, ਉਹ ਸਿਲੇਬਸ ਦੇ ਵਿੱਚੋਂ ਪੇਪਰ ਆਇਆ, ਪੇਪਰ ਚੋਂ ਨੰਬਰ ਆਏ ਤੇ ਨੰਬਰ ਆਏ ਤਾਂ ਮੈਨੂੰ ਅੱਜ ਮੈਂ ਪਟਵਾਰੀ ਬਣ ਰਿਹਾ ਜੀ, ਅੱਜ ਮੈਂ ਹੈੱਡ ਕਲਰਕ ਬਣ ਰਿਹਾ ਜੀ, ਅੱਜ ਮੈਂ ਫਾਇਰਮੈਨ ਦੇ ਵਿੱਚ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਫਾਇਰ ਡਰਾਈਵਰ ਦੇ ਤੌਰ ਤੇ ਭਰਤੀ ਹੋ ਗਈ। ਬੜੇ ਕਹਾਣੀਆਂ। ਇੱਕ ਕੁੜੀ ਨੇ, ਪਰਸੋਂ ਦੀ ਗੱਲ ਹੈ, ਤੁਸੀਂ ਸੁਣਿਆ ਵੀ ਹੋਣਾ, ਉਹਨੇ ਉਹਨੂੰ ਵੀ ਨੌਕਰੀ ਮਿਲੀ ਹੈ, ਜਗਰਾਉਂ ਦੀ ਹੈ। ਉਹ ਕਹਿੰਦੀ ਮੈਂ ਲੁਧਿਆਣੇ ਇੱਕ ਅਕੈਡਮੀ 'ਚ ਪ੍ਰਾਈਵੇਟ ਪੜ੍ਹਾਉਂਦੀ ਸੀ, ਟੀਚਰ ਸੀ ਮੈਂ। ਪੜ੍ਹਾਉਂਦੀ ਕਿਹਨੂੰ ਸੀ? ਜਿਹੜੇ ਕਹਿੰਦੀ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਆਪਣੀ ਪੀਆਰ ਛੱਡ ਕੇ ਉਧਰੋਂ ਮੁੰਡੇ ਇੱਧਰ ਆਏ ਨੇ ਵਾਪਸ, ਵੀ ਹੁਣ ਪੰਜਾਬ 'ਚ ਹੀ ਨੌਕਰੀ ਕਰਨੀ ਹੈ। ਅਸੀਂ ਉਹਨਾਂ ਨੂੰ ਕੰਪੀਟੀਸ਼ਨ ਦੀਆਂ ਤਿਆਰੀਆਂ ਕਰਾਉਂਦੇ ਹਾਂ, ਕਿਉਂਕਿ ਜਦੋਂ ਇੱਧਰੋਂ ਗਏ ਸੀਗੇ ਉਹ ਦਸਵੀਂ ਜਾਂ ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਗਏ ਹੋਣਗੇ। ਦਸਵੀਂ ਤੇ ਪਲੱਸ ਟੂ ਉਹਨਾਂ ਦੀ ਕੁਆਲੀਫਿਕੇਸ਼ਨ ਹੈ, ਪਰ ਜਿਹੜੇ ਕੰਪੀਟੀਸ਼ਨ ਦੇ ਐਗਜ਼ਾਮ ਨੇ ਉਹਨਾਂ ਵਾਸਤੇ ਅੱਗੇ ਹੋਰ ਪੜ੍ਹਾਈ ਦੀ ਲੋੜ ਹੈ, ਤਾਂ ਉਹਨਾਂ ਵਾਸਤੇ ਵੀ ਅਕੈਡਮੀ ਇੱਕ ਖੋਲ੍ਹ ਲਈ ਕਿਸੇ ਨੇ ਕਿ ਜਿਹੜੇ ਉਧਰੋਂ ਆ ਰਹੇ ਨੇ ਉਹਨਾਂ ਨੂੰ ਪੜ੍ਹਾਈਏ। ਤੁਸੀਂ ਇਹ ਤਾਂ ਜਗ੍ਹਾ ਜਗ੍ਹਾ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਜਾਣ ਲਈ ਫਲਾਨੀ ਪੜ੍ਹਾਈ ਕਰਨ ਲਈ ਇੱਥੇ ਮਿਲੋ, ਪਰ ਇਹ ਕਦੇ ਨਹੀਂ ਲਿਖਿਆ ਦੇਖਿਆ ਹੋਣਾ ਕਿ ਵਿਦੇਸ਼ ਤੋਂ ਆਏ ਹੋਇਆਂ ਲਈ ਇੱਥੇ ਪੜ੍ਹਾਈ ਦਾ ਇੰਤਜ਼ਾਮ ਹੈ ਤੇ ਇੱਥੇ ਪੰਜਾਬ 'ਚ ਨੌਕਰੀ ਲੈਣ ਲਈ ਮਿਲੋ। ਸੋ ਮੈਂ ਇਹ ਗੱਲ ਦਾ ਚਸ਼ਮਦੀਦ ਗਵਾਹ ਕਿ ਕੱਲ ਪਰਸੋਂ ਕੁੜੀ ਨੇ ਵੀਡੀਓ ਦੇ ਵਿੱਚ ਬੋਲੀ।